ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚਾਰ ਸੌ ਵੀਹ। ਝੂਠਾ ਪ੍ਰਸ਼ਾਸਨ ਮਰਦਾਬਾਦ।
ਪਿੰਡ ਭੂੰਦੜੀ ਦੇ ਸਾਰੇ ਨਗਰ ਨਿਵਾਸੀਆਂ ਦੇ ਵੱਲੋਂ ਪੂਰਨ ਤੌਰ ਤੇ ਵੋਟਾਂ ਦਾ ਬਾਈਕਾਟ ਕਰਨ ਦੇ ਲਈ ਝੰਡੀਆਂ ਨਾਲ ਰੋਸ ਮਾਰਚ ਕੱਢਿਆ ਗਿਆ। ਇਸ ਮੌਕੇ ਡਾਕਟਰ ਸੁਖਦੇਵ ਸਿੰਘ ਭੂੰਦੜੀ ਤੇ ਦਰਸ਼ਨ ਸਿੰਘ ਬਿਰਮੀ ਨੇ ਦੱਸਿਆ ਕਿ ਪ੍ਰਦੂਸ਼ਿਤ ਗੈਸ ਫੈਕਟਰੀ ਖਿਲਾਫ ਪੱਕਾ ਧਰਨਾ ਬਾਹਠਵੇਂ ਦਿਨ 'ਚ ਸ਼ਾਮਲ ਹੋ ਗਿਆ ਹੈ, ਪਰ ਅਜੇ ਤੱਕ ਕਿਸੇ ਵੀ ਪ੍ਰਸ਼ਾਸਨ ਜਾਂ ਹੋਰ ਨੇ ਸਾਰ ਨਹੀਂ ਲਈ। ਇਸ ਲਈ ਸਾਰੇ ਨਗਰ ਦੇ ਵੱਲੋਂ ਸਾਂਝਾ ਮਤਾ ਪਾ ਕੇ ਸਾਰੇ ਵੋਟ ਸਿਸਟਮ ਦਾ ਬਾਈਕਾਟ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਕਿਸੇ ਵੀ ਪਾਰਟੀ ਦਾ ਪਿੰਡ ਵਿੱਚ ਕੋਈ ਵੀ ਬੂਥ ਨਹੀਂ ਲੱਗੇਗਾ ਤੇ ਸਾਰੇ ਪਿੰਡ ਵਿੱਚ ਰੋਸ ਵਜੋਂ ਕਾਲੇ ਝੰਡੇ ਲਗਾਏ ਜਾ ਰਹੇ ਨੇ।
ਅੱਜ ਦਾ ਰੋਸ ਮਾਰਚ ਆ ਜਿਹੜਾ, ਇਹ ਸਾਰੇ ਪਿੰਡ 'ਚ, ਸਾਰੇ ਪਿੰਡ ਨੇ ਵੋਟਾਂ ਦਾ ਬਾਈਕਾਟ ਕੀਤਾ ਹੋਇਆ, ਕਿਉਂਕਿ ਦੋ ਮਹੀਨਿਆਂ ਤੋਂ ਉੱਪਰ ਸਮਾਂ ਹੋ ਗਿਆ, ਨਾ ਪ੍ਰਸ਼ਾਸਨ ਨਾ ਸਰਕਾਰ ਨੇ ਇਹਦਾ ਹੱਲ ਨਹੀਂ ਕੀਤਾ। ਸਾਡੇ ਪਿੰਡ ਜਿਹੜੀ ਪ੍ਰਦੂਸ਼ਿਤ ਗੈਸ ਫੈਕਟਰੀ ਲੱਗੀ ਹੈ, ਉਹਦੇ ਖਿਲਾਫ ਲੋਕਾਂ ਦਾ ਗੁੱਸਾ ਵੱਧਦਾ ਜਾ ਰਿਹਾ। ਅੱਜ ਇਸ ਬਾਈਕਾਟ ਨੂੰ ਪੂਰਨ ਕਰਨ ਵਾਸਤੇ ਸਾਰੇ ਪਿੰਡ ਅਸੀਂ ਮਾਰਚ ਲੈ ਕੇ ਜਾ ਰਹੇ ਹਾਂ ਤੇ ਪ੍ਰਸ਼ਾਸਨ ਨੂੰ ਸੁਣਾਉਣੀ ਕਰਦੇ ਹਾਂ। ਜੇ ਇਹਨੇ ਮਸਲਾ ਹੱਲ ਨਾ ਕੀਤਾ, ਇਹ ਸੰਘਰਸ਼ ਹੋਰ ਵੱਡਾ ਵਧੂਗਾ। ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ, ਸਾਰੇ ਜਿੱਥੇ ਚੌਂ ਪੰਜਾਂ ਥਾਵਾਂ ਤੇ ਇਹੋ ਜਿਹੀਆਂ ਗੈਸ ਫੈਕਟਰੀਆਂ, ਸਾਰੇ ਇਕੱਠੇ ਹੋ ਕੇ ਕਿਸੇ ਦਿਨ ਡੀਸੀ ਦਾ ਘਿਰਾਓ ਕਰਨਗੇ।